ਹਾਂਜੀ, welcome guys, ਕੀ ਹਾਲ ਨੇ ਮੇਰੇ ਭਰਾਵਾਂ ਦੇ? ਮੈਂ ਕਿਹਾ ਲਿਆਈਏ ਵੀਡੀਓ ਇੱਕ ਅੱਧੀ ਹੋਰ ਆ, ਨਹੀਂ ਤਾਂ ਭੈਣ ਸਬਸਕ੍ਰਾਈਬ ਟੁੱਟ ਜਾਣਗੇ ਤੁਹਾਡੇ। ਤੇ ਆਹ ਦੇਖੋ ਜੀ, ਆਪਾਂ ਐਤਕੀ ਕੀ ਕਰਿਆ ਨਾ, ਮੈਂ ਕਿਹਾ ਤੁਹਾਨੂੰ ਦੱਸਿਆ ਸੀਗਾ ਡਰੈਗਨ ਨਾਲ ਫਾਈਟ ਦੀ ਵੀਡੀਓ ਲੈ ਕੇ ਆਵਾਂਗੇ, ਪਰ ਆਪਣੇ ਨਾਲ ਸਾਲਾ ਜੱਗੋ ਤੇਰਵੀਂ ਹੋ ਗਈ। ਤੁਹਾਨੂੰ ਅੱਗੇ ਪਤਾ ਲੱਗੂ ਕੀ ਹੋਇਆ। ਤੇ ਆਹ ਦੇਖੋ, ਪਹਿਲਾਂ ਸਪੀਡ ਥੋੜ੍ਹੀ ਜਿਹੀ ਵਧਾ ਤੀ ਸੀਗੀ ਵੀਡੀਓ ਦੀ, ਮੈਂ ਕਿਹਾ ਬਾਹਲੀ ਹੌਲੀ ਦਾ ਫਿਰ ਲੂਟ ਕਰਦੇ ਸਵਾਦ ਨਹੀਂ ਆਉਣਾ, ਤੇ ਬਾਕੀ ਦੇਖਣਾ ਵੀ ਜ਼ਰੂਰੀ ਆ ਇਹ। ਆਹ ਦੇਖੋ ਜੀ, ਇਹਦੇ ਵਿੱਚ ਸੁਰੰਗ, ਇਹਦਾ ਤੁਹਾਨੂੰ ਇੱਕ ਸ਼ਾਟ ਵਿੱਚ ਕੱਟਣਾ ਜ਼ਰੂਰ ਰਹਿ ਗਿਆ। ਜਦੋਂ ਸੁਰੰਗ ਦੇ ਵਿੱਚ ਇਹਦੇ ਐਂਟਰ ਹੋਣਾ ਨਾ, ਉਹਦੇ ਲਈ ਸ਼ੰਖ ਜਿਹਾ ਵਜਾਉਣਾ ਪੈਂਦਾ ਹੈਗਾ। ਡਰੈਗਨ ਵਾਲੀ ਸੁਰੰਗ ਸਪੈਸ਼ਲ ਮਤਲਬ ਕਿ ਓਪਨ ਹੁੰਦੀ ਆ ਇਹ ਗੇਟ ਜਿਹਾ ਖੁੱਲ੍ਹ ਕੇ, ਅਤੇ ਉਹਦੇ ਲਈ ਇੱਕ ਸ਼ੰਖ ਜਿਹਾ ਮਿਲਦਾ ਹੈਗਾ ਲੂਟ ਦੇ ਵਿੱਚੋਂ ਹੀ ਆਪਾਂ ਨੂੰ। ਜਦੋਂ ਆਪਾਂ ਈਵੈਂਟ ਦੇ ਉੱਤੇ ਉਤਰਦੇ ਹਾਂ ਨਾ, ਉਹਦੇ ਉੱਥੇ ਇੱਕ ਸ਼ੰਖ ਜਿਹਾ ਮਿਲਦਾ ਹੈਗਾ ਬਾਕਸਾਂ ਜਿਹਾ ਵਿੱਚੋਂ। ਅਤੇ ਉਦੋਂ ਬਾਅਦ ਆਹ ਦਰਵਾਜ਼ਾ ਖੁੱਲ੍ਹ ਕੇ ਆਹ ਗੁਫਾ 'ਚ ਖੁੱਲ੍ਹ ਜਾਂਦਾ। ਉਦੋਂ ਬਾਅਦ ਇਹਦੀਆਂ ਪੌੜੀਆਂ ਅੱਗੇ ਦੀ ਅੱਗੇ ਚੜ੍ਹੀ ਜਾਣੀਆਂ ਨੇ, ਅਤੇ ਆਹ ਜਿਹੜੇ ਦੂਜੇ ਹੁੰਦੇ ਨੇ ਉਹਨਾਂ ਨੂੰ ਉਹਦੇ ਨਾਲ ਹਥੌੜੇ ਨਾਲ ਹੀ ਭੰਨਿਆ ਜਾਂਦਾ। ਦੇਖੋ ਜੀ, ਆਹ ਹੁਣ ਥੋੜ੍ਹਾ ਜਿਹਾ ਆਪਾਂ ਅੱਗੇ ਵਧਾਂਗੇ ਅਤੇ ਇੱਥੇ ਆ ਜਾਣਾ ਡਰੈਗਨ। ਇਹਦੇ ਜਿਹੜਾ ਮਤਲਬ ਕਿ ਸਾਰਿਆਂ ਨਾਲੋਂ ਲਾਈਟ ਪਾਰਟ ਹੈਗਾ ਇਹਦੇ 'ਤੇ, ਆਹ ਜਿਹੜਾ ਲਾਈਟ ਸਪਰੇਅ ਜਾਂ ਖੰਭ ਜਿਹੇ ਲੱਗੇ, ਉੱਥੇ ਗੋਲੀ ਮਾਰਨੀ ਆ, ਉੱਥੇ ਡੈਮੇਜ ਮਿਲਣੀ। ਪਤਾ ਨਹੀਂ ਸਾਲਾ ਇਹਨੇ ਕੀ ਮਾਰਿਆ ਕੀ ਨਾ ਮਾਰਿਆ, ਸਾਲਾ ਸਮਝੋਂ ਬਾਹਰ ਆ ਗੱਲ, ਸਾਲੇ ਦਾ ਖਤਮ ਹੀ ਕਰਤਾ ਕੰਮ। ਉਦੋਂ ਬਾਅਦ ਜੀ ਆ ਕੇ ਆਪਾਂ ਧਰਤੀ 'ਤੇ ਡਰੋਪ ਮੰਗਾਇਆ, ਸੋ ਇਹ ਮਾਰ ਚੱਕੀ, ਅਤੇ ਉਦੋਂ ਬਾਅਦ ਬਸ ਬੰਦੇ ਮਾਰਨੇ ਸ਼ੁਰੂ ਕਰਤੇ। ਬੰਦਿਆਂ ਦਾ ਉਦੋਂ ਬਾਅਦ ਥੋੜ੍ਹਾ ਇਤਿਹਾਸ ਥੋੜ੍ਹਾ ਜਿਹਾ ਗਲਤ ਰਿਹਾ, ਇਸ ਲਈ ਆਪਾਂ ਲੈ ਕੇ।